ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵੀਰ ਦਾਅਵਾ ਕਰਦੇ ਹਨ ਕਿ ਧਰਮ ਤਾਂ ਮਨ ਦਾ ਵਿਸ਼ਾ ਹੈ, ਤਨ ਦਾ ਨਹੀਂ। ਸੋ ਤਨ ਕਰਕੇ ਆਪਾਂ ਜਿੱਦਾਂ ਦੇ ਮਰਜ਼ੀ ਲੱਗਦੇ ਹੋਈਏ, ਫਰਕ ਨਹੀਂ ਪੈਂਦਾ, ਗੱਲ ਤਾਂ ਮਨ ਦੇ ਸਾਫ਼ ਹੋਣ ਦੀ ਹੈ। ਇਸ ਬਾਰੇ ਗਾਣਾ ਵੀ ਬਣਿਆ ਸੀ ਕਿ ਬਾਕੀ ਦੀਆਂ ਗੱਲਾਂ ਛੱਡੋ, ਦਿਲ ਸਾਫ਼ ਹੋਣਾ ਚਾਹੀਦਾ। ਚਲੋ ਸਿੰਗਰਾਂ ਨੇ ਤਾਂ ਜੋ ਕਹਿਣਾ ਹੈ ਸੋ ਆਪਣੀ ਮਨਮਤ ਦੇ ਹਿਸਾਬ ਦੇ ਨਾਲ ਕਹਿਣਾ ਹੈ, ਪਰ ਕਈ Sikh ਪ੍ਰਚਾਰਕ ਵੀ ਜਿਹੜੇ ਬਾਹਲੇ ਸਿਆਣੇ ਬਣ ਜਾਂਦੇ ਹਨ ਅਤੇ ਜਿਨ੍ਹਾਂ ਦੀ ਰੁਚੀ ਜ਼ਰਾ ਸ਼ੰਕਾਵਾਦੀ ਹੁੰਦੀ ਹੈ, ਉਹ ਅਜਿਹੇ ਬਿਆਨ ਦਿੰਦੇ ਹਨ ਕਿ ਸੰਤ ਕਿਸੇ ਭੇਖ ਦਾ ਨਾਂ ਨਹੀਂ ਹੈ, ਸੰਤ ਤਾਂ ਦਿਲ ਹੁੰਦਾ ਹੈ, ਸਰੀਰ ਨਹੀਂ ਆਦਿ। ਅਸਲ ਗੱਲ ਇਹ ਹੈ ਕਿ ਇਹੋ ਜਿਹੀਆਂ ਸਭ ਗੱਲਾਂ ਗਲਤ ਹਨ। ਸੰਤ ਗੁਰਮੁਖ ਦਾ ਕੇਵਲ ਮਨ ਹੀ ਸੰਤ ਨਹੀਂ ਹੁੰਦਾ, ਬਲਕਿ ਉਸ ਦਾ ਸਰੀਰ ਅਤੇ ਭੇਖ ਵੀ ਗੁਰਮੁਖਾਂ ਵਰਗਾ ਹੁੰਦਾ ਹੈ, ਕਿਉਂਕਿ ਉਹ ਅੰਦਰੋਂ ਬਾਹਰੋਂ ਗੁਰਮੁਖ ਹੁੰਦਾ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਸ਼ੰਕਾਵਾਦੀਆਂ ਅਤੇ ਨਾਸਤਕ ਬਿਰਤੀ ਵਾਲਿਆਂ ਦੀ ਇਸ ਗਲਤਫਹਿਮੀ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਧਰਮ ਕੇਵਲ ਮਨ ਦਾ ਵਿਸ਼ਾ ਹੈ, ਤਨ ਦਾ ਨਹੀਂ। ਅਸੀਂ ਇਹ ਮੰਨਦੇ ਹਾਂ ਕਿ ਧਰਮ ਇਨਸਾਨ ਦੇ ਸਾਰੇ ਪਹਿਲੂਆਂ ਅਤੇ ਅੰਗਾਂ ਨੂੰ ਹਿਦਾਇਤ ਦਿੰਦਾ ਹੈ ਅਤੇ ਅਗਵਾਈ ਕਰਦਾ ਹੈ। ਧਰਮ ਵਿੱਚ ਭੇਖ ਵੀ ਜ਼ਰੂਰੀ ਹੈ ਅਤੇ ਅੰਦਰਲੀ ਸੁੱਚਮ ਵੀ। ਗੁਰੂ ਸਾਹਿਬ ਪਖੰਡ ਦੇ ਬਹੁਤ ਉਲਟ ਹਨ। ਗੁਰਬਾਣੀ ਵਿੱਚ ਵੀ ਰੱਜ ਕੇ ਪਾਖੰਡ ਦਾ ਖੰਡਨ ਕੀਤਾ ਗਿਆ ਹੈ, ਪਰ ਕੁਝ ਭੁੱਲੜ ਵੀਰ ਅਤੇ ਭੈਣਾਂ ਪਖੰਡ ਨੂੰ ਭੰਡਣ ਵਾਲੀਆਂ ਇਹਨਾਂ ਪੰਕਤੀਆਂ ਤੋਂ ਇਹ ਸੇਧ ਲੈ ਲੈਂਦੇ ਹਨ ਕਿ ਧਰਮ ਨਾਲ ਸੰਬੰਧਿਤ ਬਾਹਰੀ ਕਰਮ ਕਰਨੇ ਉੱਕਾ ਹੀ ਫਜ਼ੂਲ ਹਨ। ਮਸਲਨ ਗੁਰੂ ਸਾਹਿਬ ਨੇ ਪਖੰਡ ਇਸ਼ਨਾਨ ਖੰਡਨ ਕੀਤਾ ਹੈ ਅਤੇ Sikh ਨੂੰ ਹਦਾਇਤ ਦਿੱਤੀ ਹੈ ਕਿ ਲੋਕ ਵਿਖਾਵੇ ਲਈ ਇਸ਼ਨਾਨ ਦਾ ਪਖੰਡ ਨਹੀਂ ਕਰਨਾ। ਪਰ ਇਸ ਦਾ ਇਹ ਮਤਲਬ ਨਹੀਂ ਕਿ Sikh ਰਹਿਤ ਮਰਿਆਦਾ ਦੀ ਪੂਰਤੀ ਲਈ ਅੰਮ੍ਰਿਤ ਵੇਲੇ Sikh ਨੂੰ ਇਸ਼ਨਾਨ ਨਹੀਂ ਕਰਨਾ ਚਾਹੀਦਾ। Sikh ਨੂੰ ਗੁਰੂ ਸਾਹਿਬ ਦੀਆਂ ਤਿੰਨ ਵੱਡੀਆਂ ਹਦਾਇਤਾਂ ਹਨ। ਗੁਰਮੁਖ ਨਾਮਦਾਨ ਇਸ਼ਨਾਨ, ਗੁਰਮੁਖ ਲਾਗੈ ਸਹਿਜ ਧਿਆਨ। ਇਸ ਪੰਕਤੀ ਦਾ ਭਾਵ ਹੈ ਕਿ ਜੇ ਗੁਰਮੁਖ ਗੁਰਮਤਿ ਨਾਮ ਜਪੇ, ਇਸ਼ਨਾਨ ਕਰੇ ਅਤੇ ਵੰਡ ਕੇ ਛਕੇ ਤਾਂ ਉਸ ਦਾ ਸਹਿਜ ਹੀ ਧਿਆਨ ਲੱਗਣ ਲੱਗ ਜਾਂਦਾ ਹੈ। ਇਸ ਪੰਕਤੀ ਵਿੱਚ ਦਾਨ ਦਾ ਅਰਥ ਵੰਡ ਕੇ ਛਕਣ ਤੋਂ ਹੈ। ਇਸ਼ਨਾਨ ਦਾ ਅਰਥ ਅੰਦਰਲੀ ਤੇ ਬਾਹਰਲੀ ਸਫਾਈ ਦਾ ਹੈ ਅਤੇ ਇਹ ਦੋਨੋਂ ਗੱਲਾਂ ਨਾਮ ਜਪਣ ਵਿੱਚ ਬਹੁਤ ਵੱਡੇ ਸਹਾਇਕ ਕਰਮ ਹਨ। ਇਹ ਗੱਲ ਬਹੁਤ ਹੀ ਗਲਤ ਹੈ ਕਿ ਕੇਵਲ ਮਨ ਹੀ ਧਾਰਮਿਕ ਹੋਣਾ ਚਾਹੀਦਾ ਹੈ, ਬਾਹਰਲੇ ਵੇਸ ਦਾ ਕੋਈ ਫਰਕ ਨਹੀਂ ਹੈ। ਅਕਸਰ ਜੋ ਲੋਕ ਕੇਸ ਕਤਲ ਕਰਵਾ ਲੈਂਦੇ ਹਨ, ਉਹ ਇੱਦਾਂ ਦੀਆਂ ਮਨ ਘੜਤ ਦਲੀਲਾਂ ਦੇ ਕੇ ਆਪਣੇ ਆਪ ਨੂੰ ਤਸੱਲੀ ਦਿੰਦੇ ਹਨ ਕਿ ਉਹਨਾਂ ਨੇ ਕੁਝ ਗਲਤ ਨਹੀਂ ਕੀਤਾ। ਉਹ ਆਪਣੇ ਆਪ ਨੂੰ ਗੁਰੂ ਸਾਹਿਬ ਤੋਂ ਵੱਧ ਸਿਆਣਾ ਸਮਝਦੇ ਹਨ। ਕੀ ਗੁਰੂ ਸਾਹਿਬ ਨੂੰ ਪਤਾ ਨਹੀਂ ਸੀ ਕਿ ਮਨ ਧਾਰਮਿਕ ਹੋਣਾ ਚਾਹੀਦਾ ਹੈ ਕਿ ਤਨ? ਗੁਰੂ ਸਾਹਿਬ ਨੇ ਤਾਂ ਬਹੁਤ ਸੋਚ ਸਮਝ ਕੇ Sikh ਨੂੰ ਆਗਿਆ ਦਿੱਤੀ ਹੈ ਕਿ ਕੇਸ ਕਤਲ ਨਹੀਂ ਕਰਨੇ ਅਤੇ ਸਿਰ ਤੇ ਦਸਤਾਰਾ ਸਜਾਉਣਾ ਹੈ। ਗੁਰੂ ਸਾਹਿਬ ਨੇ ਆਪ Sikh ਨੂੰ ਪੰਜ ਕਕਾਰ ਧਾਰਨ ਕਰਨ ਵਾਸਤੇ ਦਿੱਤੇ ਹਨ ਅਤੇ ਅੰਮ੍ਰਿਤ ਵੇਲੇ ਸਰੀਰ ਦਾ ਇਸ਼ਨਾਨ ਕਰਨ ਦਾ ਹੁਕਮ ਦਿੱਤਾ ਹੈ।
ਜੋ ਲੋਕ ਸਰੀਰ ਨਾਲ ਸੰਬੰਧਿਤ ਧਾਰਮਿਕ ਕਿਰਿਆਵਾਂ ਨੂੰ ਇਹ ਕਹਿ ਕੇ ਛੱਡ ਦਿੰਦੇ ਹਨ ਕਿ ਧਰਮ ਦਾ ਸੰਬੰਧ ਤਾਂ ਮਨ ਨਾਲ ਹੈ, ਯਕੀਨ ਕਰੋ ਉਹਨਾਂ ਦੇ ਮਨ ਵੀ ਕਦੇ ਧਾਰਮਿਕ ਨਹੀਂ ਬਣਦੇ। ਚਲੋ ਤੁਸੀਂ ਲੌਜਿਕ ਜਾਂ ਤਰਕ ਦੇ ਹਿਸਾਬ ਨਾਲ ਸੋਚ ਲਵੋ, ਜਦੋਂ ਤੁਹਾਡਾ ਮਨ ਕਿਸੇ ਗੱਲ ਤੋਂ ਦੁਖੀ ਹੁੰਦਾ ਹੈ ਤਾਂ ਕੀ ਇਹ ਦੁੱਖ ਤੁਹਾਡੇ ਚਿਹਰੇ ਤੇ ਪ੍ਰਗਟ ਨਹੀਂ ਹੁੰਦਾ? ਜਦੋਂ ਤੁਸੀਂ ਮਨ ਕਰਕੇ ਕਿਸੇ ਗੱਲ ਤੋਂ ਬਹੁਤ ਖੁਸ਼ ਹੋਵੋ ਤਾਂ ਤੁਹਾਡਾ ਮੁਖੜਾ ਕਿਵੇਂ ਖਿੜਿਆ ਹੁੰਦਾ ਹੈ? ਸਾਇੰਸ ਦੇ ਕਈ ਤਜਰਬਿਆਂ ਨਾਲ ਇਹ ਸਾਬਤ ਹੋ ਚੁੱਕਿਆ ਹੈ ਕਿ ਲਗਾਤਾਰ ਚਿੰਤਾ ਕਰਨ ਨਾਲ ਤਨ ਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਪ੍ਰਗਟ ਹੋ ਜਾਂਦੀਆਂ ਹਨ। ਜੇ ਮਨ ਦਾ ਦੁੱਖ ਚਿਹਰੇ ਤੇ ਪ੍ਰਗਟ ਹੋ ਜਾਂਦਾ ਹੈ, ਮਨ ਦਾ ਸਕੂਨ ਅਤੇ ਖੁਸ਼ੀ ਵੀ ਚਿਹਰੇ ਤੇ ਝਲਕ ਦਿਖਾਉਂਦੇ ਹਨ, ਤਾਂ ਦੱਸੋ ਜੇ ਮਨ ਵਿੱਚ ਧਰਮ ਹੋਵੇਗਾ ਤਾਂ ਉਹ ਤਨ ਤੇ ਕਿਉਂ ਨਹੀਂ ਪ੍ਰਗਟ ਹੋਵੇਗਾ? ਜੇ ਕਿਸੇ ਦਾ ਮਨ ਰੱਬ ਦੀ ਰਜ਼ਾ ਵਿੱਚ ਰਾਜ਼ੀ ਹੈ ਤਾਂ ਉਸ ਦਾ ਇਹ ਰਜ਼ਾ ਦਾ ਰਾਜ਼ੀਪੁਣਾ ਸਰੀਰ ਦੇ ਕੇਸ ਕੱਟਣ ਦੀ ਇਜਾਜ਼ਤ ਕਿਵੇਂ ਦੇਵੇਗਾ? ਕੀ ਮਨ ਦਾ ਭਾਣਾ ਮੰਨਣ ਦਾ ਸੁਭਾਅ ਤਨ ਦੇ ਕੇਸ ਕੱਟਣ ਦੀ ਇਜਾਜ਼ਤ ਦੇਵੇਗਾ? ਕਦੇ ਨਹੀਂ। ਸੋ ਮਨ ਕਰਕੇ ਧਾਰਮਿਕ ਵਿਅਕਤੀ ਕੇਸ ਕਤਲ ਨਹੀਂ ਕਰਵਾ ਸਕਦਾ। ਇਸ ਤੋਂ ਸਾਬਤ ਹੈ ਕਿ ਤਨ ਤੇ ਮਨ ਦੋਨੋਂ ਹੀ ਧਾਰਮਿਕ ਹੋਣੇ ਚਾਹੀਦੇ ਹਨ, ਕੇਵਲ ਮਨ ਨਹੀਂ। ਜੇ ਕਿਸੇ ਦੇ ਮਨ ਵਿੱਚ ਸੰਤੋਖ ਦਾ ਵਾਸਾ ਹੈ ਅਤੇ ਜਦੋਂ ਉਮਰ ਵੱਡੀ ਹੋਣ ਕਾਰਨ ਕੇਸਾਂ ਵਿੱਚ ਧੌਲੇ ਪ੍ਰਗਟ ਹੋਣੇ ਸ਼ੁਰੂ ਹੋ ਜਾਣਗੇ, ਤਾਂ ਕੀ ਸੰਤੋਖੀ ਅਤੇ ਭਾਣਾ ਮੰਨਣ ਵਾਲਾ ਮਨ ਤਨ ਨੂੰ ਇਹ ਇਜਾਜ਼ਤ ਦੇਵੇਗਾ ਕਿ ਉਹ ਕੇਸ ਰੰਗ ਲਵੇ ਅਤੇ ਬਨਾਵਟੀ ਤਰੀਕੇ ਨਾਲ ਛੋਟੀ ਉਮਰ ਵਾਲਾ ਬਣੇ? ਕਦੇ ਨਹੀਂ। ਸੋ ਮਨ ਕਰਕੇ ਧਾਰਮਿਕ ਵਿਅਕਤੀ ਕੇਸ ਰੰਗ ਕੇ ਬਨਾਵਟੀ ਜਵਾਨ ਨਹੀਂ ਬਣੇਗਾ। ਸਪਸ਼ਟ ਹੈ ਕਿ ਜੇ ਮਨ ਵਿੱਚ ਧਰਮ ਹੈ ਤਾਂ ਸਰੀਰ ਤੇ ਵੀ ਇਹ ਧਰਮ ਪ੍ਰਗਟ ਹੋਵੇਗਾ। ਜੇ ਮਨ ਵਿੱਚ ਕਾਮ ਵਾਸਨਾ ਨਹੀਂ ਹੈ ਅਤੇ ਜੇ ਮਨ ਵਿੱਚ ਸ਼ਰਮੋ ਹਯਾ ਹੈ ਤਾਂ ਕੀ ਅਜਿਹਾ ਮਨ ਤਨ ਨੂੰ ਇਹ ਆਗਿਆ ਦੇਵੇਗਾ ਕਿ ਉਹ ਅੱਧੇ ਪਚੱਧੇ ਕੱਪੜੇ ਪਾ ਕੇ ਆਪਣੇ ਸਰੀਰ ਦੀ ਨੁਮਾਇਸ਼ ਲੋਕਾਂ ਵਿੱਚ ਕਰੇ ਅਤੇ ਤਨ ਦੀ ਨੁਮਾਇਸ਼ ਨਾਲ ਹੋਰਨਾਂ ਦਾ ਕਾਮ ਉਤੇਜਿਤ ਕਰਕੇ ਉਹਨਾਂ ਨੂੰ ਆਪਣੇ ਵੱਲ ਖਿੱਚੇ? ਕਦੇ ਨਹੀਂ। ਸੋ ਇੱਜ਼ਤਦਾਰ, ਸ਼ਰਮੋ ਹਯਾ ਵਾਲੀਆਂ ਅਤੇ ਸਹੀ ਅਰਥਾਂ ਵਿੱਚ ਮਨ ਕਰਕੇ ਧਾਰਮਿਕ ਇਸਤਰੀਆਂ ਸੋਹਣੇ, ਇੱਜ਼ਤਦਾਰ ਅਤੇ ਤਨ ਨੂੰ ਭਲੀ ਭਾਂਤੀ ਢੱਕਣ ਵਾਲੇ ਕੱਪੜੇ ਪਾਉਣਗੀਆਂ, ਕਦੇ ਭੜਕੀਲੇ ਕੱਪੜੇ ਨਹੀਂ ਪਾ ਸਕਣਗੀਆਂ। ਇਸੇ ਤਰ੍ਹਾਂ ਹੀ ਸ਼ਰੀਫ ਅਤੇ ਧਾਰਮਿਕ ਲੜਕੇ ਕਦੇ ਆਪਣੇ ਡੌਲਿਆਂ ਦੀ ਨੁਮਾਇਸ਼ ਵਾਲੀਆਂ ਟੀ-ਸ਼ਰਟਾਂ ਨਹੀਂ ਪਾ ਸਕਦੇ। ਗੁਰਮੁਖਾਂ ਵਾਲਾ ਸਾਦਾ ਲਿਬਾਸ ਹੀ ਸਭ ਤੋਂ ਉੱਤਮ ਹੈ। ਇਸ ਵਿਚਾਰ ਤੋਂ ਜ਼ਾਹਰ ਹੈ ਕਿ ਸ਼ਰੀਫ ਇਨਸਾਨ ਦੇ ਸ਼ਰੀਫ ਮਨ ਦਾ ਸ਼ਰਮੋ ਹਯਾ ਵਾਲਾ ਸੁਭਾਅ ਤਨ ਤੇ ਕੱਪੜਿਆਂ ਵਿੱਚੋਂ ਜ਼ਰੂਰ ਪ੍ਰਗਟ ਹੋਵੇਗਾ। ਜੇ ਤਨ ਦੇ ਕੱਪੜੇ ਭੜਕੀਲੇ ਹਨ ਤਾਂ ਮਨ ਵੀ ਭੜਕੀਲਾ ਹੈ, ਧਰਮੀ ਨਹੀਂ ਬਣ ਸਕਦਾ। ਜੇ ਬੰਦਾ ਫੌਜ ਵਿੱਚ ਨੌਕਰੀ ਕਰਦਾ ਹੈ ਤਾਂ ਉਹ ਫੌਜੀ ਵਰਦੀ ਪਹਿਨਦਾ ਹੈ ਅਤੇ ਪੁਲਸੀਆ ਪੁਲਿਸ ਵਾਲੀ ਵਰਦੀ ਪਹਿਨ ਕੇ ਨੌਕਰੀ ਕਰਦਾ ਹੈ। ਬਹੁਤੇ ਦਫ਼ਤਰਾਂ ਵਿੱਚ ਬਿਜ਼ਨਸ ਅਟਾਇਰ ਪਾਉਣਾ ਲਾਜ਼ਮੀ ਹੁੰਦਾ ਹੈ, ਭਾਵ ਦਫ਼ਤਰ ਵਿੱਚ ਕੰਮ ਕਰਨ ਵਾਲਿਆਂ ਨੂੰ ਦਫ਼ਤਰੀ ਕੱਪੜੇ ਪਾਉਣੇ ਪੈਂਦੇ ਹਨ। ਸਭ ਪ੍ਰੋਫੈਸ਼ਨਾਂ ਅਤੇ ਕਿੱਤਿਆਂ ਦੇ ਕੁਝ ਮਖਸੂਸ ਲਿਬਾਸ ਹਨ ਅਤੇ ਅਲੱਗ-ਅਲੱਗ ਕੰਮ ਕਰਨ ਵਾਲੇ ਆਪਣੇ ਕੰਮ ਦੇ ਹਿਸਾਬ ਨਾਲ ਲਿਬਾਸ ਪਾਉਂਦੇ ਹਨ।
ਕੀ ਧਾਰਮਿਕ ਖੇਤਰ ਫਾਲਤੂ ਖੇਤਰ ਹੈ ਕਿ ਉਸ ਵਿੱਚ ਡਿਸਿਪਲਿਨ ਲਈ ਕੋਈ ਲਿਬਾਸ ਨਿਯਤ ਨਾ ਕੀਤਾ ਗਿਆ ਹੋਵੇ? ਗੁਰਮੁਖਾਂ ਦਾ ਲਿਬਾਸ ਉਹ ਹੈ ਜੋ ਅੱਜ ਤੋਂ ਸਦੀਆਂ ਪਹਿਲਾਂ ਹੁੰਦਾ ਸੀ। ਇਹ ਉਹ ਲਿਬਾਸ ਹੈ ਜੋ ਦੁਨੀਆ ਭਰ ਵਿੱਚ ਜਿੱਥੇ ਵੀ ਪੰਜ ਪਿਆਰੇ ਅੰਮ੍ਰਿਤ ਸੰਚਾਰ ਕਰਦੇ ਹੋਏ ਜਾਂ ਨਗਰ ਕੀਰਤਨ ਦੀ ਅਗਵਾਈ ਕਰਦੇ ਹੋਏ ਪਹਿਨਦੇ ਹਨ। ਇਹੋ ਹੀ ਉਹ ਲਿਬਾਸ ਹੈ ਜੋ ਖਾਲਸੇ ਨੇ ਸਦਾ ਪਹਿਨ ਕੇ ਰੱਖਣਾ ਹੈ। ਕੀ ਕਦੇ ਪੈਂਟ, ਸ਼ਰਟ ਅਤੇ ਟਾਈ ਵਾਲੇ ਪੰਜ ਪਿਆਰੇ ਹੋ ਸਕਦੇ ਹਨ? ਕਦੇ ਨਹੀਂ। ਤਾਂ ਫਿਰ ਕਿਸ ਆਧਾਰ ਤੇ ਸ਼ੰਕਾਵਾਦੀ ਇਹ ਪ੍ਰਚਾਰ ਕਰਦੇ ਹਨ ਕਿ ਧਰਮ ਮਨ ਦਾ ਵਿਸ਼ਾ ਹੈ, ਤਨ ਦਾ ਨਹੀਂ? ਗੁਰੂ ਸਾਹਿਬ ਨੇ ਭੱਖ ਅਭੱਖ ਖਾਣ ਵਾਲੇ ਨੂੰ ਬਾਣੀ ਵਿੱਚ ਮਾੜਾ ਕਿਹਾ ਹੈ। ਖਾਣ ਬਾਰੇ ਹੁਕਮ ਕੀਤਾ ਹੈ ਕਿ ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੈ ਤਨ ਪੀੜੀਐ, ਮਨ ਮੈਂ ਚੱਲਹਿ ਵਿਕਾਰ ਰਹਾਉ। ਗੁਰੂ ਸਾਹਿਬ ਹੁਕਮ ਕਰਦੇ ਹਨ ਕਿ ਜਿਸ ਭੋਜਨ ਦੇ ਖਾਣ ਨਾਲ ਤਨ ਪੀੜੇ ਭਾਵ ਦੁੱਖ ਪਾਵੇ ਅਤੇ ਮਨ ਵਿੱਚ ਵਿਕਾਰ ਚੱਲਣ, ਉਹ ਭੋਜਨ ਨਹੀਂ ਖਾਣਾ ਚਾਹੀਦਾ। ਭੋਜਨ ਤਾਂ ਤਨ ਹੀ ਖਾਂਦਾ ਹੈ, ਪਰ ਗੁਰੂ ਸਾਹਿਬ ਨੇ ਹਦਾਇਤ ਦਿੱਤੀ ਹੈ ਕਿ ਕੁਝ ਭੋਜਨ ਨਹੀਂ ਖਾਣੇ। ਤਾਂ ਕੀ ਇਹ ਸਾਬਤ ਨਹੀਂ ਹੁੰਦਾ ਕਿ ਧਰਮ ਦਾ ਕੁੰਡਾ ਤਨ ਤੇ ਵੀ ਹੈ? ਗੁਰੂ ਸਾਹਿਬ ਜੀ ਨੇ ਸ੍ਰੀ ਆਨੰਦ ਸਾਹਿਬ ਦੀ ਵੀਹਵੀਂ ਪੌੜੀ ਵਿੱਚ ਬਹੁਤ ਸਪਸ਼ਟ ਹੁਕਮ ਕੀਤਾ ਹੈ ਕਿ ਜੋ ਜਨ ਅੰਦਰੋਂ ਅਤੇ ਬਾਹਰੋਂ ਨਿਰਮਲ ਹੁੰਦੇ ਹਨ, ਉਹੀ ਪੂਰੇ ਸੂਰੇ ਹੁੰਦੇ ਹਨ। ਸੁਣੋ ਇਹ ਪੌੜੀ। ਜੀਉ ਹੋ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ ਜੀਉ ਹੋ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ, ਕੂੜ ਕੀ ਸੋਏ ਪਹੁੰਚੈ ਨਾਹੀ, ਮਨਸ਼ਾ ਸੱਚ ਸਮਾਣੀ, ਜਨਮ ਰਤਨ ਜਿਨੀ ਖੱਟਿਆ, ਭਲੇ ਸੇ ਵਣਜਾਰੇ, ਕਹੈ ਨਾਨਕ ਜਿਨ ਮਨ ਨਿਰਮਲ, ਸਦਾ ਰਹੈ ਗੁਰ ਨਾਲੇ। ਜੇ ਕੋਈ ਬੰਦਾ ਅੰਦਰੋਂ ਮਾੜਾ ਹੋਵੇ ਪਰ ਬਾਹਰੋਂ ਚੰਗਾ ਸਦਾਵੇ ਤਾਂ ਇਸ ਨੂੰ ਪਖੰਡ ਸਮਝਿਆ ਜਾਂਦਾ ਹੈ। ਇਸੇ ਤਰਕ ਅਨੁਸਾਰ ਜੇ ਬੰਦਾ ਅੰਦਰੋਂ ਧਰਮੀ ਹੈ ਤਾਂ ਉਹ ਬਾਹਰੋਂ ਕਿਉਂ ਧਰਮੀ ਨਹੀਂ ਦਿਸੇਗਾ? ਇਸ ਪੌੜੀ ਵਿੱਚ ਗੁਰੂ ਅਮਰਦਾਸ ਜੀ ਨੇ ਉਹਨਾਂ ਮਨੁੱਖਾਂ ਨੂੰ ਭਲੇ ਸੇ ਵਣਜਾਰੇ ਕਹਿ ਕੇ ਸ਼ਾਬਾਸ਼ ਦਿੱਤੀ ਹੈ ਜੋ ਅੰਦਰੋਂ ਤੇ ਬਾਹਰੋਂ ਨਿਰਮਲ ਹੁੰਦੇ ਹਨ। ਉਰਦੂ ਦੀ ਇੱਕ ਕਹਾਵਤ ਹੈ ਕਿ ਮੁਹੱਬਤ ਸੇ ਵੀ ਜ਼ਰੂਰੀ ਹੈ ਇਜ਼ਹਾਰੇ ਮੁਹੱਬਤ, ਭਾਵ ਪਿਆਰ ਕਰਨ ਨਾਲੋਂ ਵੀ ਜ਼ਰੂਰੀ ਹੈ ਪਿਆਰ ਦਾ ਪ੍ਰਗਟਾਵਾ ਕਰਨਾ। ਪਰ ਅਸੀਂ ਤਾਂ ਇਹ ਕਹਿੰਦੇ ਹਾਂ ਕਿ ਜੇ ਪਿਆਰ ਸੱਚਾ ਹੈ, ਜੇ ਮੁਹੱਬਤ ਜਾਂ ਉਲਫਤ ਸੱਚੀ ਹੈ, ਤਾਂ ਉਹ ਆਪ ਮੁਹਾਰੇ ਪ੍ਰਗਟ ਹੋ ਜਾਂਦੀ ਹੈ। ਗੁਰੂ ਸਾਹਿਬ ਨੂੰ ਮੁਹੱਬਤ ਕਰਨ ਵਾਲਾ ਜਦੋਂ ਗੁਰੂ ਸਾਹਿਬ ਦੀ ਨਿਸ਼ਾਨੀ ਪੰਜ ਕਕਾਰ ਜਾਂ ਗੁਰਮੁਖੀ ਬਾਣਾ ਧਾਰਨ ਕਰਦਾ ਹੈ ਤਾਂ ਉਸ ਨੂੰ ਜੋ ਗੌਰਵ, ਸਕੂਨ, ਇਲਾਹੀ ਤਹੱਫੁਜ਼ ਅਤੇ ਆਨੰਦ ਉਸ ਵੇਲੇ ਮਹਿਸੂਸ ਹੁੰਦਾ ਹੈ, ਉਹ ਇੱਕ ਪ੍ਰੇਮ ਕਰਨ ਵਾਲਾ ਗੁਰਮੁਖ ਹੀ ਜਾਣ ਸਕਦਾ ਹੈ। ਗੁਰੂ ਸਾਹਿਬ ਜਿਨ੍ਹਾਂ ਕੇਸਾਂ ਨੂੰ ਆਪਣੀ ਮੋਹਰ ਕਹਿੰਦੇ ਹਨ, ਉਹ ਗੁਰੂ ਕੀ ਮੋਹਰ ਨੂੰ ਕਿਹੜਾ Sikh ਕਤਲ ਕਰਵਾ ਸਕਦਾ ਹੈ? ਇਸ ਵਿਚਾਰ ਤੋਂ ਸਪਸ਼ਟ ਹੈ ਕਿ ਜੇ ਦਿਲ ਵਿੱਚ ਗੁਰੂ ਸਾਹਿਬ ਵਾਸਤੇ ਪਿਆਰ ਹੈ ਤਾਂ ਜੇਕਰ ਅੰਦਰ ਗੁਰੂ ਸਾਹਿਬ ਦਾ ਧਰਮ ਹੈ ਤਾਂ ਪਿਆਰ ਅਤੇ ਧਰਮ Sikh ਦੇ ਤਨ ਤੇ ਖਾਲਸਾ ਰਹਿਤ ਦੇ ਰੂਪ ਵਿੱਚ ਅਵਸ਼ ਪ੍ਰਗਟ ਹੋ ਜਾਵੇਗਾ। ਜੇ ਬਾਣੀ ਦਾ ਪ੍ਰੇਮ ਪੂਰਵਕ ਪਾਠ ਕੀਰਤਨ ਕਰਕੇ ਕਿਸੇ ਦਾ ਖਾਲਸਾਈ ਵੇਸ ਭੇਸ ਨਹੀਂ ਬਣਿਆ ਤਾਂ ਸਮਝ ਲੈਣਾ ਚਾਹੀਦਾ ਹੈ ਜਾਂ ਤਾਂ ਹਾਲੇ ਉਸ ਤੇ ਬਾਣੀ ਦਾ ਅਸਰ ਨਹੀਂ ਹੋਇਆ ਜਾਂ ਫਿਰ ਉਸ ਦੇ ਬਾਣੀ ਸੇਵਨ ਕਰਨ ਵਿੱਚ ਕੋਈ ਕਮੀ ਹੈ। ਮੁੱਕਦੀ ਗੱਲ ਇਹ ਹੈ ਕਿ ਜਦੋਂ ਕਿਸੇ ਵਿਅਕਤੀ ਦਾ ਮਨ Sikh ਧਰਮ ਨੂੰ ਅਪਣਾਉਂਦਾ ਹੈ ਤਾਂ ਉਸ ਦਾ ਤਨ ਆਪਣੇ ਆਪ ਹੀ ਧਰਮ ਦੇ ਕੁੰਡੇ ਹੇਠ ਆ ਜਾਂਦਾ ਹੈ, ਕਿਉਂਕਿ ਤਨ ਹਮੇਸ਼ਾ ਮਨ ਦੇ ਅਧੀਨ ਹੁੰਦਾ ਹੈ। ਇੱਕ ਹੋਰ ਵਿਚਾਰ ਸੁਣੋ।
ਮਨ ਦੇ ਫਰਜ਼ ਬਹੁਤ ਔਖੇ ਹਨ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਨਿੰਦਾ, ਚੁਗਲੀ, ਈਰਖਾ ਆਦਿ ਦੁਸ਼ਟਾਂ ਦੀ ਸੰਗਤ ਤਿਆਗਣੀ ਬਹੁਤ ਔਖੀ ਹੈ, ਜਦ ਕਿ ਤਨ ਦੇ ਫਰਜ਼ ਜਿਵੇਂ ਕਿ ਕੇਸ ਰੱਖਣੇ, ਪੰਜ ਕਕਾਰ ਧਾਰਨ ਕਰਨੇ ਆਦਿ ਸੌਖੇ ਹੀ ਧਾਰਨ ਕੀਤੇ ਜਾ ਸਕਦੇ ਹਨ। ਗੁਰੂ ਸਾਹਿਬ ਦੀ ਆਗਿਆ ਇਹੋ ਹੈ ਕਿ ਪਹਿਲੀ ਅਵਸਥਾ ਤੋਂ ਹੀ ਤਨ ਦੀ ਰਹਿਤ ਰੱਖਣੀ ਲਾਜ਼ਮੀ ਹੈ, ਪਰ ਮਨ ਨੂੰ ਪੂਰਨ ਗੁਰਮਤਿ ਰਹਿਤ ਅਪਣਾਉਂਦੇ ਨੂੰ ਕਈ ਵਾਰੀ ਸਾਰਾ ਜਨਮ ਹੀ ਲੱਗ ਜਾਂਦਾ ਹੈ। ਜੋ ਸ਼ਖਸ ਤਨ ਦੀ ਸੌਖੀ ਰਹਿਤ ਰੱਖ ਕੇ ਆਪਣਾ ਭੇਖ ਗੁਰਮੁਖਾਂ ਵਾਲਾ ਨਹੀਂ ਕਰ ਸਕਦਾ, ਕੀ ਉਹ ਕਦੇ ਮਨ ਦੀਆਂ ਬਿਖਮ ਰਹਿਤਾਂ ਰੱਖ ਸਕਦਾ ਹੈ? ਕਦੇ ਵੀ ਨਹੀਂ। ਇੱਕ ਹੋਰ ਗੱਲ ਸਮਝਣੀ ਜ਼ਰੂਰੀ ਹੈ ਕਿ ਜਦੋਂ ਤੱਕ ਬਾਹਰਲੀ ਤਨ ਦੀ ਰਹਿਤ ਨਹੀਂ ਰੱਖ ਹੁੰਦੀ, ਉਦੋਂ ਤੱਕ ਮਨ ਦੀ ਰਹਿਤ ਵੀ ਨਹੀਂ ਰੱਖੀ ਜਾ ਸਕਦੀ। ਗੁਰੂ ਸਾਹਿਬ ਜੀ ਕਿਰਪਾ ਕਰਨ ਆਪਾਂ ਸਾਰੇ ਅੰਦਰਲੀ ਅਤੇ ਬਾਹਰਲੀ ਦੋਨੋਂ ਰਹਿਤਾਂ ਰੱਖ ਕੇ ਆਪਣਾ ਜਨਮ ਸਫਲਾ ਕਰੀਏ। ਅਸੀਂ ਅੱਜ ਦੀ ਵੀਡੀਓ ਸ੍ਰੀ ਆਨੰਦ ਸਾਹਿਬ ਦੀ ਵੀਹਵੀਂ ਪੌੜੀ ਦਾ ਪਾਠ ਕਰਕੇ ਸਮਾਪਤ ਕਰਦੇ ਹਾਂ। ਇਹ ਪੌੜੀ ਸਾਨੂੰ ਸਖਤ ਤਾਕੀਦ ਕਰਦੀ ਹੈ ਕਿ ਅੰਦਰੋਂ ਤੇ ਬਾਹਰੋਂ ਦੋਨੋਂ ਪਾਸਿਓਂ ਹੀ ਨਿਰਮਲ ਭਾਵ ਧਰਮੀ ਬਣਨਾ ਹੈ। ਸੁਣੋ ਜੀ ਇਹ ਮਹਾਨ ਗੁਰਵਾਕ। ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ ਜੀਉ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ, ਕੂੜ ਕੀ ਸੋਏ ਪਹੁੰਚੇ ਨਾਹੀ, ਮਨਸ਼ਾ ਸੱਚ ਸਮਾਣੀ। ਜਨਮ ਰਤਨ ਜਿਨੀ ਖੱਟਿਆ, ਭਲੇ ਸੇ ਵਣਜਾਰੇ, ਕਹੈ ਨਾਨਕ ਜਿਨ ਮਨ ਨਿਰਮਲ, ਸਦਾ ਰਹੇ ਗੁਰ ਨਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।